ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਚੰਗੀਆਂ ਝੋਟੀਆਂ ਆ ਗਈਆਂ ਵੀਰੋ, ਚੰਗੇ ਰਿਕਾਰਡ ਵਾਲੀਆਂ ਨੇ, ਚੰਗੀਆਂ ਵੈੜਾਂ ਸੂਈਆਂ ਨੇ, ਤਾਜ਼ੀਆਂ ਨੇ। ਆਓ ਵੀਰ ਜੀ, ਇਹਨਾਂ ਬਾਰੇ ਲੈਣੇ ਆ ਵੀਰ ਜੀ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾ ਵੀਰੇ, ਕੀ ਹਾਲ ਚਾਲ?
ਵਧੀਆ ਵਧੀਆ ਵੀਰ ਜੀ, ਤੁਸੀਂ ਸੁਣਾਓ?
ਵਧੀਆ ਵੀਰੇ, ਵਧੀਆ। ਹਾਂਜੀ ਵੀਰ ਜੀ, ਨਾਂ ਦੱਸੋ ਆਪਣਾ।
ਨਾਮ ਮੇਰਾ ਜੋਬਨਪ੍ਰੀਤ ਜੀ, ਪਿੰਡ ਸ਼ਿਕਾਰ ਮਾਛੀਆਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ, ਫੋਨ ਨੰਬਰ 8195020851।
ਠੀਕ ਆ ਜੀ।
ਹਾਂਜੀ।
ਤਾਂ ਆਪਣੇ ਕੋਲ ਆ ਗਏ ਅੱਜ ਵੀਰ ਜੀ ਚੰਗੀਆਂ ਝੋਟੀਆਂ ਆ ਗਈਆਂ।
ਹਾਂਜੀ ਹਾਂਜੀ, ਦੋ ਝੋਟੀਆਂ ਆਈਆਂ ਆਪਣੇ ਕੋਲ ਤੇ ਦੋ ਗਾਵਾਂ ਆਈਆਂ ਸੂਈਆਂ।
ਦੋ ਵੈੜਾਂ ਆ ਗਈਆਂ ਹਨਾ, ਸੂਈਆਂ ਤਾਜ਼ੀਆਂ ਬਿਲਕੁਲ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਇੱਕ ਚੰਗਾ ਸੋਹਣਾ ਤੋਹਫਾ ਲੈ ਕੇ ਆਏ ਹੋ ਜਿਹੜਾ ਹਨਾ।
ਹਾਂਜੀ ਹਾਂਜੀ, ਇਹ ਦੋ ਦੰਦ ਕੱਟੀ ਹੈ, ਮੂੰਹ ਤੋਂ ਚੌਗੀ ਲੱਗਣ ਡਈ ਹੈ ਜੀ।
ਦੋ ਦੰਦ ਦਾ। ਠੀਕ ਆ ਜੀ।
ਹਾਂਜੀ ਹਾਂਜੀ।
ਚੰਗੇ ਨਾਗ ਲੈ ਕੇ ਆਉਂਦਾ ਵੀਰ। ਤਾਂ ਕਰੀਏ ਵੀਰੇ ਸ਼ੁਰੂ ਇਹਨਾਂ ਤੋਂ।
ਹਾਂਜੀ ਹਾਂਜੀ।
ਹਾਂਜੀ, ਇਹਦੇ ਬਾਰੇ ਦੱਸ ਦਿਓ ਪਹਿਲਾਂ।
ਇਹ ਭਾਜੀ ਅੱਜ ਰਾਤ ਸੂਈ ਜੇ, ਮਤਲਬ ਜਾਣੀ ਕਿ ਕੋਈ 12-1 ਵਜੇ ਸੂਈ ਹੋਣੀ, ਇਹਨੇ ਸਵੇਰੇ 6 6:30 ਵਜੇ ਜੇਰ ਸੁੱਟੀ ਹੈ।
ਠੀਕ ਹੈ ਜੀ।
ਅਜੇ ਜੇਰ ਵੀ ਉਹ ਪਈ ਸਾਹਮਣੇ।
ਹਾਂਜੀ ਹਾਂਜੀ।
ਹਾਂਜੀ।
ਤਾਂ ਬੱਚਾ ਕੀ ਪਾਇਆ ਇਹਨੇ ਜੀ?
ਇਹਨੇ ਕੱਟੀ ਦਿੱਤੀ, ਕੱਟਾ ਹੈ ਭਾਜੀ।
ਕੱਟਾ ਗਿਆ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ। ਤਾਂ ਕਿੰਨਾ ਕੁ ਦੁੱਧ ਵੀਰ ਜੀ ਚਵਾ ਜੂਗੀ?
ਦੁੱਧ ਜਿਹੜੇ ਘਰ ਵਾਲਿਆਂ ਕੋਲ ਸੀ, ਉਹ ਕਹਿੰਦੇ ਵੀ ਆਪਾਂ ਕੋਈ 12 ਕੁ ਕਿਲੋ ਚੋਇਆ, ਬਾਕੀ 12 ਕੁ ਕਿਲੋ ਦਈ ਜਾਊਗੀ ਰਮਾਨ ਨਾਲ, ਵੱਧ ਵੀ ਦੇ ਸਕਦੀ ਸੇਵਾ ਦੇ।
ਬਿਲਕੁਲ। ਖੋਲਿਓ।
ਹਾਂਜੀ।
ਵੇਖੋ ਵੀਰੇ, ਤਾਜੀ ਸੂਈ ਮੈਂਹ ਆ ਗਈ ਹੈ, ਬਿਲਕੁਲ ਰਾਤ ਦੀ ਸੂਈ ਆ। ਬੱਚਾ ਦਾ ਵੀਰੇ ਉਹ ਕੱਟਾ ਆ ਗਿਆ ਮਗਰ। ਬਾਕੀ ਵੀਰੇ ਚੈੱਕ ਕਰ ਲਓ, ਮੈਂਹ ਹੈ ਪਤਲੇ ਚਮਚਾ ਤੇ ਲੇਵਾ ਲੂਆ ਵੀ ਚੰਗਾ ਘੈਂਟ ਲੱਗਿਆ ਤੇ ਤਾਜੀ ਸੂਈ ਆ। ਤੋਰਿਓ ਜੀ, ਤੋਰ ਦਿਓ। ਬਾਕੀ ਵੇਖੋ ਵੀਰੇ, ਲੇਵਾ ਚੈੱਕ ਕਰ ਲਿਓ, ਚੰਗਾ ਸੋਹਣਾ ਲੇਵਾ ਲੱਗਿਆ
ਆਉਂਦਾ ਤਾਂ ਕਰਨਾ ਸਲਾਹ ਕੀ ਕਰਨਾ ਫਿਰ।
ਤੇ ਹੈ ਵੀ ਪਤਲੇ ਚਮਚਾ ਵੀਰਿਓ। ਤਾਂ ਦੁੱਧ ਵੀ ਵੀਰ ਨੇ ਦੱਸਿਆ ਕਿ ਇਹਨੇ ਚੰਗਾ ਚਵਾਇਆ ਜੀ। ਬਾਕੀ ਥਣ ਥੁਣ ਚੰਗਾ ਲੱਗਿਆ। ਘੁਮਾ ਲਓ ਵੀਰ।
ਝੋਟੀ ਵੀ ਤਰ੍ਹਾਂ ਕਰਿਆ
ਤਿਆਰ ਹੁਣ 25।
ਤਿਆਰ ਹੈ ਝੋਟੀ।
ਵੇਖੋ ਵੀਰੇ, ਚੰਗਾ ਲੇਵਾ ਲੱਗਿਆ। ਚਵਾ ਚੂ ਵੀਰ ਜੀ ਕਿਵੇਂ ਦਾ ਨਿਕਲਿਆ?
ਬਹੁਤ ਵਧੀਆ ਜਵਾਬ ਭਾਜੀ, ਧਾਰ ਪੋਲੀ ਰੂ ਵਾਂਗੂ।
ਅੱਛਾ, ਵਧੀਆ ਚਵਾ ਨਿਕਲਿਆ।
ਹਾਂਜੀ ਹਾਂਜੀ।
ਤੇ ਵੀਰ ਜੀ ਇਹਦੇ ਮੁੱਲ ਦੀ ਗੱਲ ਕਰੀਏ ਤਾਂ ਕਿੰਨੇ ਦੀ ਹੋ ਜੂ?
ਭਾਜੀ ਮੁੱਲ ਇਹੋ ਜਿਹੀ ਝੋਟੀ ਦਾ ਇੱਕ 20 30 ਵੀ ਕਰਦੇ ਆ, ਨਾ ਲੱਖ ਕਰਨਾ, ਨਾ ਇੱਕ 20, ਨਾ ਇੱਕ 10, 95,000 ਦੀ ਝੋਟੀ ਦੇ ਦਾਂਗੇ।
ਹਾਂਜੀ, 95 ਦੀ।
ਹਾਂਜੀ।
ਠੀਕ ਆ ਜੀ। ਮਾਨ ਤਾਨ ਵੀਰੇ
90,000 ਚੋਂ 2,000 ਛੋਟ ਕਰ ਦਾਂਗੇ, 88,000।
88,000 ਦੀ।
ਹਾਂਜੀ, ਹਾਂ ਨਾ ਹੀ ਹੋਣੀ।
ਵੇਖੋ ਵੀਰੇ, 88,000 ਦੀ ਆ ਵੀਰੇ, ਮਾਨਤਾਨ ਹੋਰ ਕਰ ਦੇ ਵਿੱਚ ਛੋਟ ਛਾੜ।
ਕਰ ਦਾਂਗੇ 85 ਦੀ ਪੂਰੇ ਦੇ ਦਾਂਗੇ, 85 ਦੇ ਦਾਂਗੇ ਭਾਈ।
85 ਦੀ। ਵੇਖੋ ਵੀਰੇ, 85,000 ਦੀ ਵੀਰ ਕਹਿੰਦਾ ਹੋ ਜੂ, ਰੇਟ ਵੀਰ ਦਾ ਜਾਇਜ਼ ਆ। ਬਾਕੀ ਵੀਰੇ ਪਤਲੇ ਚਮਚਾ, ਚੰਗੇ ਰਿਕਾਰਡ ਵਾਲੀ ਐ, ਸੋਹਣਾ ਥਣ ਥੁਣ ਲੱਗਿਆ ਚਵਾਈ ਵਾਲਾ। ਤਾਂ ਬਾਕੀ ਵੀਰੇ ਤਾਜੀ ਸੂਈ ਆ। ਤਾਂ ਵੀਰ ਜੀ ਨੇ ਦੱਸਿਆ ਕਿ ਜੇ ਜੂਰ ਐ ਪ੍ਰੋਪਰ ਪਾਤੀ ਆ। ਤਾਂ 85 ਵੀਰੇ ਛੋਟ ਛਾੜ ਕਰਦੀ ਹਨਾ।
ਹਾਂਜੀ ਹਾਂਜੀ।
ਠੀਕ ਹੈ ਜੀ। ਹਾਂਜੀ, ਦੂਜੇ ਨੰਬਰ ਤੇ ਆ ਗਈ ਝੋਟੀ ਜੀ।
ਇਹ ਭਾਜੀ ਪਹਿਲਾ ਸੂਆ, ਮੂੰਹ ਤੋਂ ਦੋ ਦੰਦ, ਚੌਗੀ ਲੱਗਣ ਡਈ ਅਜੇ ਕੱਟੀ, ਸੂਈ ਨੂੰ 10 ਤੋਂ 12 ਦਿਨ ਹੋ ਗਏ।
10 ਤੋਂ 12 ਦਿਨ ਹੋ ਗਏ ਸੂਈ ਨੂੰ।
ਹਾਂਜੀ ਹਾਂਜੀ ਹਾਂਜੀ
ਤਾਂ ਪਹਿਲਾ ਸੂਆ, ਦੋ ਦੰਦ।
ਹਾਂਜੀ ਹਾਂਜੀ।
ਤਾਂ ਬਾਕੀ ਵੇਖੋ ਵੀਰਿਓ, ਇਹਦੀ ਫੇਸ ਕੁਆਲਿਟੀ ਇੱਕ ਵਾਰੀ ਚੈੱਕ ਕਰ ਲਓ। ਚੰਗੀ ਸੋਹਣੀ ਝੋਟੀ ਆ ਵੀਰੇ, ਐ ਸੋਹਣਾ ਸਿੰਗ ਲੱਗਿਆ, ਸਿੰਗ ਦੀ ਕੁਆਲਿਟੀ ਵੀ ਚੰਗੀ ਆ, ਫੇਸ ਕੁਆਲਿਟੀ ਵੀ ਚੰਗੀ ਝੋਟੀ ਦੀ।
ਥਣ ਥੁਣ ਵੇਖੋ ਕਿੱਦਾਂ ਦਾ ਲੱਗਾ ਕੱਟੀ ਨੂੰ।
ਤਾਂ ਕੱਦ ਕਾਠ ਵੀ ਫੁੱਲ ਆ ਵੀਰੇ ਝੋਟੀ ਦਾ, ਦੋ ਦੰਦ ਆ। ਬਾਕੀ ਥਣ ਦੀ ਗੱਲ ਕਰੀਏ ਤਾਂ ਵੀਰੇ ਚੈੱਕ ਕਰ ਲਓ, ਨੋਕ ਵਾਲਾ ਥਣ ਆ, ਐ ਜਮਾਂ ਗੇਟ ਗੇਟ ਦੇ ਥਣ ਆ ਗਿਆ।
ਬਾਕੀ ਇੱਕ ਹੋਰ ਗੱਲ ਆ, ਮਤਲਬ ਇਹ ਆ ਨਾ ਵੀ ਦੂਜਾ ਕਿ ਨਹੀਂ, ਇਹਨੂੰ ਕੋਈ ਬੱਚੇ ਬੁੱਚੇ ਦੀ ਵੀ ਨਹੀਂ ਪਰਵਾਹ, ਵੇਖ ਲਓ ਭਾਵੇਂ।
ਨਸਲ ਆ ਵੀਰੇ। ਤਾਂ ਇੱਕ ਇਹ ਵੀ ਹੈਗਾ ਵੀ ਵੀਰੇ ਕੱਦ ਕਾਠ ਫੁੱਲ ਆ ਝੋਟੀ ਦਾ।
ਡਰਦੀ ਕੈਮਰੇ ਤੋਂ, ਨਹੀਂ ਤੇ ਤੁਹਾਨੂੰ ਇਦਾਂ ਗਲੀ 'ਚ ਬਹਿ ਕੇ ਵਿਖਾ ਦਾਂਗੇ ਥੱਲੇ।
ਤਾਂ ਬਾਕੀ ਵੀਰੇ ਹੈ ਇੱਕ ਰੰਗ ਕਾਲੀ
ਹਾਂਜੀ, ਆਹ ਵੇਖ ਲਓ, ਪੂਛ ਦਾ ਵਾਲ ਵੀ ਨਹੀਂ ਚਿੱਟਾ ਹੈਗਾ, ਇੱਕ ਵਾਲ ਵੀ ਜਿਹਨੂੰ ਕਹਿੰਦੇ ਆ ਨਾ, ਉਹ ਵੀ ਨਹੀਂ ਚਿੱਟਾ ਹੈਗਾ।
ਨਸਲ ਆ।
ਹਾਂਜੀ।
ਤਾਂ ਵੀਰੇ ਕਿੱਡਾ ਹੁਣ ਇਹਦਾ ਕੱਦ ਕਾਠ ਆ ਪਹਿਲਣ ਦਾ, ਤੇ
ਇਹ ਤੇ ਅਗਲੇ ਸੂਏ ਨੂੰ ਬਹੁਤ ਵੱਡੀ ਝੋਟੀ ਹੋਏਗੀ, ਮਤਲਬ ਕੋਈ ਸਾਂਭਣ ਵਾਲਾ ਹੋਏ।
ਬਹੁਤ ਵੱਡੀ ਝੋਟੀ ਬਣੂਗੀ।
ਆਹ ਹੁਣ ਹੀ ਵੇਖ ਲਓ ਕਿੱਥੇ ਹੁੰਦੀ ਮੇਰੇ।
ਤੇ ਵੀਰ ਜੀ ਇਹਦਾ ਉਦਾਂ ਕੋਈ ਪਤਾ ਲੱਗਿਆ ਕਿ ਆਪਣਾ ਕਿਹਦਾ ਪਿਛਲੇ ਵਾਲੀ ਦੀ ਮਾਂ ਦਾ ਰਿਕਾਰਡ ਕੁਝ ਕਿੰਨਾ ਕੁ ਹੋਊਗਾ?
ਭਾਈ ਇਹ ਉਧਰੋਂ ਹੀ ਆਈਆਂ ਸੀ ਝੋਟੀਆਂ ਆਪਣਾ ਕੋ ਵੀਰ, ਆਪਾਂ ਇਹ ਨਹੀਂ ਵੀ ਕਹਿੰਦੇ ਵੀ ਅਸੀਂ ਗਏ ਉਧਰ, ਉਧਰੋਂ ਕੋਈ ਗਿਆ ਸੀ ਵੀਰ ਭਰਾ ਤੇ ਉਹਦੇ ਕੋਲ ਮੰਗਾਈਆਂ ਸੀ ਮੈਂ, ਤੇ ਤਿੰਨ ਝੋਟੀਆਂ ਆਈਆਂ, ਦੋ ਵੇਚਤੀਆਂ, ਮਤਲਬ ਇਹ ਕੱਲ ਰਾਤ ਆਈ ਆਪਣੇ ਕੋਲ।
ਅੱਛਾ ਜੀ, ਬਿਲਕੁਲ। ਅੱਛਾ ਅੱਛਾ ਜੀ, ਅੱਛਾ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਤਾਂ ਵੀਰੇ ਬਾਕੀ ਤੁਸੀਂ ਬਿੰਦੀਆਂ ਵਾਲਾ ਚੱਡਾ ਆ ਗਿਆ, ਲੇਵਾ ਥਣ।
ਬਾਕੀ ਕੱਟੀ ਨੂੰ ਜਿੱਦਾਂ ਥਣ ਥੁਣ ਲੱਗਾ, ਜੇ ਕਿਸੇ ਦੀ ਸੇਵਾ ਹੋ ਗਈ ਤੇ ਦੁੱਧ 15 ਕਿਲੋ ਹੀ ਕੱਟੀ ਪਹਿਲਾਂ ਨੇ ਕੱਢੀ ਜਾਣਾ।
ਤਾਂ ਵੀਰਿਓ ਤੁਸੀਂ ਕਿਤੇ ਦੂਰੋਂ ਵੀ ਚੱਲ ਕੇ ਆਓਗੇ ਝੋਟੀ ਤੇ, ਤੁਸੀਂ ਝੋਟੀ ਛੱਡ ਕੇ ਨਹੀਂ ਜਾਣੀ। ਇਹ ਲੰਮੀ ਬੇਲ ਆ, ਕੱਦ ਕਾਠ ਫੁੱਲ ਆ, ਦੋ ਦੰਦ ਆ। ਫੇਸ ਤੋਂ ਲੈ ਕੇ ਤੇ ਵੀਰੇ ਪੂਛ ਤੱਕ ਜਿੰਨੀ ਸਿਫਤ ਹੋਵੇ ਉਨੀ ਥੋੜੀ ਆ ਝੋਟੀ ਦੀ। ਚੰਗਾ ਨਾਗ ਲੈ ਕੇ ਆਇਆ ਵੀਰ। ਤਾਂ ਲੇਵੇ ਦੀ ਗੱਲ ਕਰੀਏ ਵੀਰੇ, ਪਿਛਾਂਹ ਨੂੰ ਵੀ ਚੜਦਾ ਲੇਵਾ, ਗਾਂਹ ਨੂੰ ਵੀ, ਤੇ ਥਣ ਗੇਟ ਗੇਟ ਤੇ ਆ, ਨੋਕ ਵਾਲਾ ਥਣ ਆ। ਬਾਕੀ ਵੀਰੇ ਕੋਈ ਵੀ ਵੀਰ ਆ ਕੇ ਇੱਥੇ ਛੱਡ ਕੇ ਨਹੀਂ ਜਾਂਦਾ ਝੋਟੀ ਨੂੰ, ਬਹੁਤ ਸੋਹਣੀ ਝੋਟੀ ਆ।
ਹਾਂਜੀ ਹਾਂਜੀ ਹਾਂਜੀ।
ਤਾਂ ਚੰਗੇ ਸੀਮਨ ਚ ਆ। ਖੋਲੋ ਵੀਰੇ, ਤੋਰਾ ਵਿਖਾਈਏ। ਤਾਂ ਵੀਰੇ ਉਹ ਚੰਗੇ ਸੀਮਨ ਚ ਝੋਟੀ ਆ ਗਈ ਆ, ਥਣ ਨੋਕ ਵਾਲਾ ਆ ਗਿਆ, ਚੰਗੀ ਧੜੱਲੇਦਾਰ ਝੋਟੀ ਆ, ਤਾਂ ਸੋਹਣੀ ਸੁਨੱਖੀ ਆ ਵੀਰੇ। ਚੰਗਾ ਪਸ਼ੂ ਦਾ ਸਿਫਤ ਆਟੋਮੈਟਿਕ ਹੀ ਹੁੰਦੀ ਹਨਾ ਵੀਰੇ।
ਨਹੀਂ ਪੈਣਗੇ ਤੇ ਯਾਰ ਮੈਂ ਆਵਾਂ।
ਹਾਂ,
ਵੇਖੋ ਵੀਰੇ, ਚੈੱਕ ਕਰ ਲਓ ਤੋਰਾ ਤਾਰਾ ਝੋਟੀ ਦਾ, ਕੀ ਕਹਿਣੇ ਆ ਝੋਟੀ ਦੇ।
ਬਹੁਤ ਚੰਗੀ ਕੱਟੀ ਭਾਜੀ, ਬਹੁਤ ਜ਼ਿਆਦਾ। ਆ ਜਾ ਪੁੱਤ, ਆ ਜਾ, ਆ ਜਾ।
ਵੇਖੋ ਵੀਰੇ, ਝੋਟੀ ਚੈੱਕ ਕਰੋ, ਕੀ ਬਾਤ ਹੈ ਜੀ।
ਹੌਲੀ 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 ਹੌਲੀ।
ਬੱਚਾ ਕੀ ਆਖਿਆ ਸੀ ਇਹਦਾ ਵੀਰੇ?
ਇਹਦੇ ਮਗਰ ਕੱਟਾ ਜੇ।
ਕੀ ਬਾਤ ਹੈ ਜੀ, ਚੰਗੀ ਸ਼ਕੀਨ ਕੱਟੀ ਲੈ ਕੇ ਆਇਆ ਵੀਰ, ਸੋਹਣੀ ਝੋਟੀ ਆ। ਕੀ ਬਾਤ ਹੈ ਜੀ। ਕਿੱਥੋਂ ਲੈ ਕੇ ਆਇਆ ਵੀਰੇ
ਧਾਰ ਧੂਰ ਬਹੁਤ ਜ਼ਿਆਦਾ ਨਰਮ ਇਹਦੀ ਭਾਜੀ। ਇਹ ਭਾਜੀ ਹਰਿਆਣੇ ਤੋਂ ਲਿਆਂਦੀ ਵੀਰ ਨੇ।
ਇਹ? ਅੱਛਾ ਜੀ।
ਹਾਂਜੀ, ਬਾਕੀ ਜਿਹਨੂੰ ਪਰਖਾ ਉਹਨੂੰ ਪਤਾ ਹੀ ਹੈ ਵੀ ਕਿੱਧਰ ਦੀ ਆ।
ਬਿਲਕੁਲ ਵੀਰੇ, ਬਿਲਕੁਲ।
ਆਪਾਂ ਐਵੇਂ ਸਿਫਤ ਕਰੀ ਜਾਈਏ ਕੋਈ ਫਾਇਦਾ ਹੀ ਨਹੀਂ।
ਮੰਨ ਲਓ ਹੁਣ ਸੋਹਣਾ ਪਸ਼ੂ ਆ ਹਨਾ, ਹਰੇਕ ਨਾਗ ਹੈਗਾ ਇਹਦੇ ਵਿੱਚ, ਹਰੇਕ ਕੁਆਲਿਟੀ ਆ ਪਸ਼ੂ 'ਚ।
ਹਾਂਜੀ ਹਾਂਜੀ, ਮੈਂ ਐਵੇਂ ਕਹੀ ਜਾਵਾਂ ਇਹ ਜੇ ਹੁਣ ਉਹ ਕਿਉਂ ਨਹੀਂ ਕਹਿ ਦੇਣੀ ਹਰਿਆਣੇ ਦੀ ਆ। ਹਾਂਜੀ ਹਾਂਜੀ, ਜਿਹੜੀ ਹੈਗੀ ਹੈ ਜਿਹਨੂੰ ਪਤਾ ਪਰਖਾ ਉਹਨੂੰ ਪਤਾ ਹੀ ਹੈ ਵੀ ਕਿੱਥੋਂ ਦੀ ਆ।
ਤਾਂ ਜੇ ਹੁਣ ਆਪਾਂ ਬਿਲਕੁਲ ਬਿਲਕੁਲ ਵੀਰੇ,
ਆਪਾਂ ਵਾਧੂ ਸਪਲਾਈ ਲਾਈ ਜਾਈਏ ਕੋਈ ਫਾਇਦਾ ਹੀ ਨਹੀਂ।
ਬਿਲਕੁਲ ਵੀਰੇ।
ਆਹ ਕੱਟੀ ਡਰਦੀ ਕਿਤੇ ਆ, ਬੱਚਾ ਲਾ ਕੇ ਵਿਖਾਉਂਦਾ ਤੁਹਾਨੂੰ ਮੈਂ ਹੁਣੇ।
ਤਾਂ ਬਾਕੀ ਵੀਰੇ ਹੁਣ ਦੁੱਧ ਕਿੰਨਾ ਦੱਸਿਆ ਇਹਦਾ ਮੌਜੂਦ?
ਦੁੱਧ ਹੁਣ ਕੱਟੀ ਦੇ ਥੱਲੇ ਪੱਕਾ ਜਿਹੜਾ ਵਾ ਉਦਾਂ 13 ਹੋਏਗਾ, 12 ਲਾਓ।
12 ਕਿੱਲੋ।
ਹਾਂਜੀ, 12 ਕਿਲੋ ਦੁੱਧ।
ਤਾਂ ਬਾਕੀ ਵੀਰੇ ਇਹਨੇ ਹਜੇ ਇੱਕਦਮ ਮੰਨ ਲਓ ਪਸ਼ੂ ਆਉਂਦਾ ਦੂਰ ਤੋਂ ਹਨਾ, ਦਿਲ ਧਰਦਾ।
ਆਹ ਸਫਰ ਚ ਆਈ ਵਿਚਾਰੀ ਅਜੇ ਕੱਲ ਤੇ ਪਰਸੋਂ, ਮਤਲਬ ਰਾਤ ਆਈ ਸੀ ਇਹ।
ਹਾਂਜੀ,
ਤੇ ਕੱਲ ਪੱਠਾ ਪੁੱਠਾ ਚੁੱਕਿਆ ਜੇ, ਜੀ ਜੂ ਲਾਏਗੀ ਦੂਜੇ ਥਾਂ, ਤੁਹਾਨੂੰ ਪਤਾ ਹਿਸਾਬ ਦਾ।
ਪਸ਼ੂ ਹਾਂ।
ਇੱਕ ਇਹਦੀ ਹੋਰ ਭਾਜੀ ਆ ਵੇਖੋ, ਮੈਂ ਇੱਥੇ ਪਾਣੀ ਤੇ ਛੱਡ ਦਾਂਗਾ, ਇਹਨੇ ਲੰਮੇ ਪੈ ਜਾਣਾ ਕੱਟੀ ਨੇ।
ਅੱਛਾ ਜੀ,
ਹਾਂ, ਉਧਰ ਤਲਾਅ ਤਲੂ ਜਿਹਨੂੰ ਹੁੰਦੀਆਂ ਰਹਿੰਦੀਆਂ ਨਾ, ਮਤਲਬ ਇਦਾਂ ਖੁੱਲੀਆਂ ਤੇ ਬਹੁਤ ਸਿਫਤ ਆ।
ਬਿਲਕੁਲ।
ਬਾਕੀ ਵਿਚਾਰੀ ਮੂੰਹ ਦੀ ਬਹੁਤ ਚੰਗੀ ਆ, ਮਤਲਬ ਆਹ ਕੈਮਰੇ ਤੋਂ ਡਰਦੀ ਆ, ਇਦਾਂ ਹੀ ਥੱਲੇ ਬਹਿ ਜਾਂਗੇ ਕੱਟੀ ਦੇ ਕਿਤੇ, ਇਹ ਨਹੀਂ ਕਿਤੇ ਕਹਿ ਦੇਣਾ।
ਅੱਛਾ, ਕਿਆ ਬਾਤ ਹੈ ਜੀ, ਬਹੁਤ ਸੁਨੱਖੀ ਕੱਟੀ ਹੈ ਵੀਰੇ,
ਆਹ ਵੇਖ ਲਓ, ਇਹ ਆਪਣੇ ਇੱਧਰ ਦੀਆਂ ਨਹੀਂ ਮਤਲਬ ਜਿਹੜੀ ਉੱਧਰ ਦੀ ਝੋਟੀ।
ਕੱਦ ਕਾਠ ਵਾਲੀ ਝੋਟੀ ਆ, ਸੋਹਣੀ ਝੋਟੀ ਆ ਵੀਰੇ।
ਹਾਂਜੀ ਹਾਂਜੀ ਹਾਂਜੀ
ਤਾਂ ਵੇਖੋ ਵੀਰੇ, ਬਹੁਤ ਚੰਗੀ ਝੋਟੀ ਆ ਵੀਰੇ ਕੋਲੇ ਆ ਗਈ ਆ। ਤਾਂ ਬਾਕੀ ਮੁੱਲ ਦੀ ਗੱਲ ਕਰਦੇ ਆ, ਤਾਂ ਵੀਰ ਜੀ ਇਹਦੇ ਮੁੱਲ ਦੀ ਗੱਲ ਕਰੀਏ ਤਾਂ ਇਹ ਝੋਟੀ ਦੀ ਕਿੰਨੇ ਦੀ ਦੇ ਦੋਗੇ?
ਭਾਜੀ ਮੁੱਲ ਤੇ ਮਤਲਬ ਜਿੱਦਾਂ ਇਹੋ ਜਿਹੀ ਕੱਟੀ ਆ ਨਾ, ਇੱਧਰ ਦੇ ਆਪਣੇ ਇੱਧਰ ਦੀਆਂ ਮਈਆਂ ਦਾ ਇੱਕ 30 30 40 40 ਮੰਗੀ ਜਾਂਦੇ ਆ, ਪਰ ਇਹ ਆਪਾਂ ਇਹਦਾ ਮੁੱਲ ਜਿਹੜਾ ਨਾ ਮਤਲਬ ਇੱਧਰ ਦੀਆਂ ਝੋਟੀ ਉੱਧਰ ਦੀ ਆ, ਮੁੱਲ ਜਿਹੜਾ ਇੱਧਰ ਦਾ ਰੱਖਣਾ ਵਾ।
ਹਾਂਜੀ, ਬਿਲਕੁਲ ਬਿਲਕੁਲ ਵੀਰੇ।
ਮੁੱਲ ਭਾਵੇਂ ਕੱਟੀ ਦਾ ਕਰ ਲਈਏ 1.5 1.60, 1.45 ਦੀ ਕੱਟੀ ਦੇ ਦਈਏ,
ਹਾਂਜੀ, ਬਿਲਕੁਲ। ਤਾਂ ਵੀਰੇ ਇਹੋ ਜਿਹਾ ਪਸ਼ੂ ਤਾਂ ਘਰੇ ਬੱਝਿਆ ਵੀ ਸੋਹਣਾ ਲੱਗਦਾ ਹਨਾ, ਕਿੱਲੇ ਦੇ ਬੱਝਿਆ ਹੋਊ।
ਡੰਗਾ ਨਹੀਂ ਕੋਈ। ਹਾਂਜੀ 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 ਹਾਂਜੀ
ਤਾਂ 1.45 ਦੇ 45 ਦੀ ਹੋ ਜੂ ਵੀਰੇ ਪੱਕੀ?
ਭਾਜੀ ਜਿਹੜੀ ਜੈਸ ਨੂੰ ਕੱਟੀ ਹੋਣੀ ਆ ਨਾ 1,32,000 ਦੀ ਹੋਣੀ, 1,32,000 ਦੀ।
ਹਾਂਜੀ, 1.32 ਦੀ।
ਹਾਂਜੀ, ਹੋਰ ਦੋ ਛੋਟ ਕਰ ਦਾਂਗੇ, 1.30 ਦੀ ਕੱਟੀ ਦੇ ਦਾਂਗੇ, 1.30 ਦੀ ਕੱਟੀ ਦੇ ਦਾਂਗੇ ਭਾਜੀ।
ਠੀਕ ਆ ਵੀਰੇ, ਕਿਆ ਬਾਤਾਂ ਨੇ, ਮੈਂ ਨਾ ਸਿਰਾ ਕਰਾਤਾ। 1.30 ਦੀ, ਕਿਆ ਬਾਤ ਹੈ ਜੀ। ਤਾਂ ਵੇਖੋ ਵੀਰੇ, ਵੀਰ ਕਹਿੰਦਾ 1.30 ਦੀ ਹੋ ਜੂ, ਬਾਕੀ ਤੁਸੀਂ ਇੱਥੇ ਆ ਜਿਓ, ਤੁਸੀਂ ਛੱਡ ਕੇ ਨਹੀਂ ਜਾਓਗੇ ਝੋਟੀ ਨੂੰ, ਬਹੁਤ ਸੋਹਣੀ ਸੁਨੱਖੀ।
ਬਾਕੀ ਜੇ ਕੋਈ ਹੋਰ ਵੀ ਮਤਲਬ ਵੀਰ ਭਰਾ ਕੱਟੀ ਦਾ ਆਣਗੇ ਨਾ, ਪੂਛ ਤੋਂ ਵਾਲ ਮਤਲਬ ਸਿਰ ਤੋਂ ਲੈ ਕੇ ਇੱਕ ਵਾਲ ਵੀ ਚਿੱਟਾ ਲੱਭਦੇ ਨਾ, ਕੱਟੀ ਫ੍ਰੀ ਦੇ ਦਾਂਗੇ।
ਮੈਂ ਨਾ ਵੀਰੇ ਨਸਲ ਆ। ਚਲੋ ਕਿੰਨਾ ਵੀਰਾਂ ਹੁਣ ਪਸ਼ੂ ਰੱਖਿਆ ਹਨਾ, ਜਿੰਨਾ ਵੀਰਾਂ ਨੇ ਰਕਮ ਖਰਚਣੀ ਆ ਉਹਨਾਂ ਨੂੰ ਪਤਾ ਵਾ ਵੀ ਚੀਜ਼ ਕੀ ਆ ਵੀਰੇ।
ਹਾਂਜੀ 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 ਹਾਂਜੀ,
ਕਿੱਲੇ ਤੇ ਬੱਝਿਆ ਜਾਨਵਰ ਸੋਹਣਾ ਲੱਗਦਾ ਐਵੇਂ ਦਾ। ਤੇ ਬਾਕੀ ਕੋਈ ਵੀਰ ਦੂਰੋਂ ਚੱਲ ਕੇ ਉਹ ਵੀਰੇ ਛੋਟ ਛਾੜ
ਕੋਈ ਗੱਲ ਨਹੀਂ ਭਾਜੀ, ਮਾਨਤਾਨ ਕਰ ਦਾਂਗੇ ਹੋਰ।
ਕਰ ਦਿਓ ਹਨਾ।
ਹਾਂਜੀ ਹਾਂਜੀ
ਤਾਂ ਵੇਖੋ ਵੀਰੇ, ਉਹ ਰੇਟ ਵੀਰ ਦਾ ਜਾਇਜ਼ ਆ, ਬਾਕੀ ਤੁਸੀਂ ਚੱਲ ਕੇ ਵੀ ਆਓਗੇ ਤੁਹਾਨੂੰ ਪਸੰਦ ਜ਼ਰੂਰ ਝੋਟੀ ਆਊਗੀ, ਸੋਹਣੀ ਝੋਟੀ ਆ।
ਠੀਕ ਹੈ ਜੀ। ਹਾਂਜੀ, ਤੀਜੇ ਨੰਬਰ ਤੇ ਆ ਗਈ ਵੈੜ, ਇਹਦਾ ਦੱਸਿਓ ਜੀ।
ਇਹ ਭਾਜੀ ਅੱਜ ਰਾਤ ਸੂਈ ਹੈ, ਮਨੇਰੇ ਨੇ ਜੇਰ ਸੁੱਟੀ ਕੋਈ 4-5 ਵਜੇ।
ਅੱਛਾ, 4-5 ਵਜੇ।
ਹਾਂਜੀ ਹਾਂਜੀ, ਤੇ ਆਪਣੇ ਕੋਲ ਹੁਣੇ ਆਈ ਹੈ ਜੀ ਮਤਲਬ।
ਠੀਕ ਹੈ ਜੀ। ਅੱਛਾ ਜੀ, ਬੱਚਾ ਕੀ ਪਾਇਆ ਨੇ ਵੀਰੇ?
ਤੇ ਬੱਚਾ ਇਹਨੇ ਵੱਛੀ ਦਿੱਤੀ, ਗਿੱਲਾ ਨਾਰੂ ਹੋ ਜਾ ਵੇਲੋ ਭਾਵੇਂ।
ਇਹ ਵੱਛੀ ਪਾਲੀ ਮਗਰ ਚੰਗੇ ਸੀਮਨ ਦੀ ਪਾਈ ਹੈ ਨਾ ਜੀ?
ਹਾਂਜੀ, ਆਹ ਵੇਲੋ। ਹਾਂਜੀ ਹਾਂਜੀ ਹਾਂਜੀ, ਬਹੁਤ ਠੰਡੀ ਧੀਰੀ ਵਿਚਾਰੀ।
ਵੱਛੀ ਵੀ ਚੰਗੇ ਸੀਮਨ ਦੀ ਆ, ਜਰਸੀ ਚ ਆ ਗਈ ਹੈ ਨਾ ਵੱਛੀ। ਤਸੀਲ ਸਲਾਗਾ।
ਹਾਂਜੀ
ਠੀਕ ਹੈ। ਥਣ ਚੰਗਾ ਆ ਗਿਆ ਵੀਰੇ, ਨੋਕ ਵਾਲਾ ਹਨਾ।
ਹਾਂਜੀ ਹਾਂਜੀ ਹਾਂਜੀ
ਤਾਂ ਬਾਕੀ ਵੀਰੇ ਲਾਗੇ ਤੋਂ ਚੈੱਕ ਕਰ ਲਓ ਥਣ ਦੀ ਕੁਆਲਿਟੀ ਤੇ ਨਾੜਾਂ ਨੂੜਾਂ ਚੈੱਕ ਕਰ ਲਓ। ਸੋਹਣੀ ਵੈੜ ਆ ਵੀਰ ਜੀ, ਖੋਲੋ ਤੋਰਾ ਵਿਖਾਈਏ।
ਹਾਂਜੀ, ਖੋਲ ਕੇ ਵਿਖਾਇਓ ਇੱਕ ਮਿੰਟ।
ਬਾਕੀ ਵੀਰੇ ਉਹ ਹੈ ਇਹ ਵੀ ਵੱਡੇ ਪੱਲੇ 'ਚ ਵੈੜ ਆ,
ਜਰਸੀ ਆ ਭਾਜੀ, ਇਹਦੀ ਡਿਮਾਂਡ ਬੜੀ ਹੁੰਦੀ, ਮੈਂ ਕਿਹਾ ਜਰਸੀ।
ਜਰਸੀ। ਡਿਮਾਂਡ ਵੀਰੇ ਫੈਂਟ ਚੰਗੀ ਹੁੰਦੀ ਨਾ ਇਹਨਾਂ ਦੀ।
ਹਾਂਜੀ ਹਾਂਜੀ,
ਤੇ ਬਾਕੀ ਵੀਰੇ ਲੇਵਾ ਲੂਵਾ ਇਹਦਾ ਚੈੱਕ ਕਰ ਲਓ, ਸੋਹਣਾ ਲੇਵਾ ਲੱਗਿਆ। ਠੀਕ ਹੈ ਜੀ, ਘੁਮਾ ਲਓ ਜੀ।
ਦੇ ਦੇਣੀ ਥੋੜਾ ਨਾ ਭਾਈ ਨਾ ਪੈਣ ਦੀ ਲਈ।
ਪੈਣ ਦੀ ਸਹੀ ਬਸ, ਮੈਂ ਇੰਨਾ ਹੀ ਪੈਣ ਚੋਂ
ਆਹ ਤੇ ਹੋਰ ਮਾਮਾ ਪੈਣ ਦੀ ਲਈ ਹੈ।
ਚੰਗਾ ਫਿਰ।
ਹਾਂਜੀ ਵੀਰ ਜੀ, ਇਹਦੇ ਮੁੱਲ ਦੀ ਗੱਲ ਕਰੀਏ ਤੇ ਕਿੰਨੇ ਦੀ ਹੋ ਜੂ ਵੈੜ ਹੈ?
ਹਾਂ,
ਭਾਜੀ। ਵੈੜ ਜੇ ਨਾ ਲੱਪਾ ਲੁੱਪਾ ਲਾਇਆ, ਮਤਲਬ ਰਾਤ ਸੂਈ ਆ ਤੇ ਉਹਦਾ ਵੈੜ ਤੇ 2-3 ਦਿਨ ਸਾਂਭ ਕੇ ਮਤਲਬ ਅੱਛੀ 55,000 ਦੀ ਵੇਚਦੀ ਆ, ਪਰ ਅੱਜ ਜਿਹੜੀ ਦੇ ਦੇਣੀ ਆ ਨਾ ਵੱਛੀ, ਮਤਲਬ ਮੁੱਲ ਇਹਦਾ 55 50 ਕਰਾ ਲਈਏ, 45 ਦੀ ਦੇ ਦਈਏ।
ਹਾਂਜੀ ਹਾਂਜੀ ਹਾਂਜੀ, ਠੀਕ ਆ, ਕਰ ਦਿਓ ਮਾਨਤਾਨ।
40,000 ਚੋਂ 2,000 ਛੋਟ ਕਰ ਦਾਂਗੇ, 38,000 ਦੀ ਵੱਛੀ ਦੇ ਦੇਣੀ।
38,000 ਦੀ, ਕਿਆ ਬਾਤ ਹੈ ਜੀ।
500
ਵੇਖੋ ਵੀਰੇ, ਮਗਰ ਵੀ ਵੱਛੀ ਆ ਗਈ ਆ, 38,000 ਦੀ ਵੀਰ ਕਹਿੰਦਾ ਵੈੜ ਦੇ ਦਾਂਗੇ।
ਹੈ ਮੈਂ ਕਹਿੰਦਾ ਭਾਜੀ 37,000 ਦੀ ਦਾਂਗੇ, 1000 ਹੋਰ ਮਾਨ ਹੋ ਜਾਏਗਾ।
ਸੋਹਣਾ ਵੀਰੇ ਉਹ ਥਣ ਆ ਗਿਆ, ਚੰਗੀ ਸੋਹਣੀ ਵੈੜ ਆ 38,000 ਦੀ। ਅੱਛਾ ਜੀ, 37,000 ਦੀ ਹੋ ਜੂ, ਕਿਆ ਬਾਤ ਹੈ ਜੀ।
ਆ 37,000 ਦੀ ਜਾ, ਹੋਰ ਦੱਸੋ ਕੀ ਕਹਿੰਦੇ ਜੇ?
ਵੇਖੋ ਜੀ, ਵੀਰ ਜੀ ਨੇ ਕਰਤਾ 1000 ਹੋਰ ਘੱਟ 37।
ਐਨੇ ਦੀ ਹੋਣੀ ਜੇ, ਮੁੜ ਕੇ ਨਾ ਮੇਰਾ ਵੀਰ ਕੋਈ ਕਹਿੰਦਾ ਨਹੀਂ, ਕਦੀ ਕਈ ਕਦੀ ਕਹਿੰਦੇ 1000 ਛੱਡ ਦੇ 500, ਫਿਰ ਗੱਲ ਚੰਗੀ ਨਹੀਂ ਲੱਗਦੀ।
ਆਹੋ, ਅਸੀਂ ਤਾਂ ਹੀ 1000 ਛੱਡ ਛੜਿਆ ਹੁਣ।
ਬਿਲਕੁਲ, 1000 ਜਾਣਤਾ ਹਨਾ।
ਹਾਂਜੀ, ਪੱਕਾ ਤੁਹਾਨੂੰ ਪਤਾ ਮੁੱਲ।
ਹਾਂ,
ਠੀਕ ਹੈ ਜੀ।
ਹਾਂਜੀ,
ਤਾਂ ਅਗਲੇ ਬੰਨੇ ਆ ਗਈ ਵੈੜ, ਇਹਦਾ ਦੱਸਿਓ।
ਇਹ ਭਾਜੀ ਵੈਰ ਨਾਲ ਅੱਜ ਸੂਈ ਨੂੰ ਕੋਈ 4 ਤੋਂ 5 ਦਿਨ ਹੋ ਗਏ ਆ।
ਠੀਕ ਹੈ ਜੀ।
ਮਤਲਬ ਇਹਦੇ ਥੱਲੇ ਜਿਹੜਾ ਬੌਲਾ ਹੀ ਕੋਈ ਗਿੱਲੇ ਭਾਵੇਂ ਦੁੱਧ ਗਿੱਲੇ 11-12 ਕਿਲੋ ਹੋਣਾ।
ਠੀਕ ਹੈ ਵੀਰੇ।
ਹਾਂਜੀ ਹਾਂਜੀ, ਜਵਾਜ ਉਹ ਧਾਰ ਬਹੁਤ ਨਰਮ ਲੱਗੀ ਵੈਸੇ।
ਤਾਂ ਕਿਆ ਬਾਤ ਹੈ ਜੀ, ਕਿਆ ਬਾਤ ਹੈ। ਵੇਖੋ ਵੀਰਿਓ, ਲਾਗੇ ਤੇ ਚੈੱਕ ਕਰੋ, ਇਹ ਨਾੜਾ ਨੂਣਾ ਚੈੱਕ ਕਰ ਲਓ ਵਾਨੇ ਤੇ ਥਣ ਦੀ ਕੁਆਲਿਟੀ ਚੈੱਕ ਕਰ ਲਓ।
ਖਾਣ ਵੇਖ ਲਓ ਕਿਦਾਂ ਦਾ ਲੱਗਾ। ਹਾਂਜੀ,
ਤਾਂ ਪੂਰੀਆਂ ਨਿਸ਼ਾਨੀਆਂ ਦੁੱਧ ਵਾਲੀਆਂ ਨੇ। ਥਣ ਲੱਗਿਆ ਵੀਰੇ, ਚੰਗਾ ਦੋਹਰਾ ਥਣ ਲੱਗਿਆ। ਤਾਂ ਖੋਲੋ। ਤਾਂ ਬਾਕੀ ਵੀਰੇ ਲੇਵੇ ਦੀ ਗੱਲ ਕਰੀਏ ਤਾਂ ਇਹ ਵੀ ਚੰਗਾ ਘੈਂਟ ਲੱਗਿਆ। ਤੋਰੋ। ਬੱਚਾ ਕੀ ਪਾਇਆ ਜੀ ਇਹਨੇ?
ਇਹਨੇ ਬੱਚਾ ਦਿੱਤਾ।
ਵੱਛਾ ਆ ਗਿਆ ਵੀਰੇ ਮਗਰ। ਤਾਂ ਲੇਵਾ ਚੈੱਕ ਕਰ ਲਓ,
ਨਾੜਾ ਹੀ ਪਰੀਆਂ ਉਹਦੇ ਉਹਦੇ ਆ ਖਾਣੇ ਨੇ।
ਘੁਮਾ ਲਓ ਵੀਰ ਜੀ।
ਕਿੰਨਾ ਦੁੱਧ ਵੀਰੇ ਹੁਣ?
ਦੁੱਧ ਭਾਜੀ ਇਹ ਥੱਲੇ 10-12 ਕਿਲੋ ਹੈਗਾ, ਮਤਲਬ ਹੁਣ ਜਾਣੀ ਕਿ ਉਦਾਂ ਦੂਜਾ ਕਿਨੇ ਵੱਧ ਕਰ ਜੂਗੀ, 15-16 ਕਿਲੋ ਤੇ ਰਮਾਨ ਨਾਲ ਦੇਈ ਜਾਊਗੀ ਬੈਠ।
ਬਿਲਕੁਲ।
ਹਾਂਜੀ ਹਾਂਜੀ।
ਤਾਂ ਮੁੱਲ ਦੀ ਗੱਲ ਕਰੀਏ ਤਾਂ ਵੀਰੇ ਕਿੰਨੇ ਦੀ ਹੋ ਜੂ?
ਭਾਜੀ ਮੁੱਲ ਇਹਦਾ ਨਾ 70 ਕਰਨਾ, 65 ਨਾ 60, 58,000 ਦੀ ਵੈੜ ਦੇ ਦੇਣੀ।
58 ਦੀ?
58 ਦੀ ਦੇ ਦੇਣੀ।
ਮਾਨਤਾਨ
ਮਾਨਦਾਨ ਭਾਜੀ ਹੋਰ ਦੋ ਛੋੜ ਕਰ ਦਾਂਗੇ, 56 ਦੀ ਦੇ ਦਾਂਗੇ।
ਹਾਂ ਨਾ ਯਾਰ, ਪੂਰੇ 55 ਦੀ ਜਾਣ ਦੋ। ਰੇਟ ਤੁਹਾਡੇ ਨਿੱਕੇ ਨਿੱਕੇ ਆ।
ਵੇਖ ਲਓ, ਮਿਲਦੀਆਂ ਨਹੀਂ ਪਰ ਇੱਥੋਂ ਹੀ ਦਈਦੀਆਂ ਆਪਾਂ ਹਨਾ।
ਨਹੀਂ, ਰੇਟ ਤੁਹਾਡੇ ਜਾਇਜ਼ ਆ, ਰੇਟ ਜਾਇਜ਼ ਆ ਜੀ। 55,000 ਦੀ।
55 ਦੀ ਦੇ ਦੇਣੀ ਜਿਹੜੀ ਦੇ ਹੀ ਦੇਣੀ।
ਠੀਕ ਹੈ ਵੀਰੇ, ਠੀਕ ਆ,
ਹਾਂਜੀ ਹਾਂਜੀ। ਇੱਕ ਵਾਰੀ ਨਾ ਆਪਾਂ ਕੱਟੀ ਦੀਆਂ ਧਾਰਾਂ ਮਾਰ ਕੇ ਵਿਖਾਈਏ।
ਵਿਖਾਲ ਦਿਓ ਜੀ।
ਹਾਂਜੀ।
ਤਾਂ ਵੇਖੋ ਵੀਰਿਓ, ਰੇਟ ਵੀਰ ਦੇ ਜਾਇਜ਼ ਆ ਵੈੜਾਂ ਦੇ ਵੀ। ਤਾਂ ਬਾਕੀ ਵੀਰ ਕਹਿੰਦਾ ਇਹ ਝੋਟੀ ਦੀਆਂ ਚਵਾ ਵਿਖਾਲਦੇ ਆ, ਤਾਂ ਬਾਕੀ ਵੀਰੇ ਚੈੱਕ ਕਰ ਲਿਓ। ਵੀਰ ਕਹਿੰਦਾ ਚਵਾ ਵਿਖਾਲਦੇ ਆ। ਚੰਗੀ ਸੋਹਣੀ ਝੋਟੀ ਆ ਵੀਰੇ, ਐ ਇੱਕ ਰੰਗ ਕਾਲੀ ਵੀਰ ਲੈ ਕੇ ਆਇਆ। ਤਾਂ ਵੀਰੇ ਬਹੁਤ ਘੱਟ ਪਸ਼ੂ ਇਹੋ ਜਿਹਾ ਵੇਖਣ ਨੂੰ ਮਿਲਦਾ। ਪਸ਼ੂ ਤਾਂ ਚਲੋ ਵੀਰੇ ਮਿਲਦੇ ਆ ਵੇਖਣ ਨੂੰ। ਕਿਹੜਾ ਰੇਟ ਆ? ਇੱਕ ਬੱਤੀ ਦੀ ਕਿਹਾ ਵੀਰੇ?
ਇੱਕ 30 ਦੀ ਦੇ ਹੀ ਦੇਣੀ।
ਇੱਕ ਤੀਹ ਦੀ। ਤਾਂ ਰੇਟ ਵੀਰੇ ਤੁਸੀਂ ਆਪ ਹੀ ਚੈੱਕ ਕਰ ਲਓ, ਕਿੱਡੀ ਸੋਹਣੀ ਝੋਟੀ ਆ।
ਏਦਾਂ ਨਹੀਂ ਭਾਵੇਂ ਕੋਈ ਵੇਚਣ ਵਾਲਾ ਯਾਰ ਲੈ ਜੇ ਭਾਵੇਂ, ਇਹਨੂੰ ਪਤਾ ਆਪਣਾ ਰੇਟ ਜਾਇਜ਼ ਹੁੰਦਾ, ਇਹ ਨਹੀਂ ਭਾਵੇਂ ਤੇਜ਼ੀ ਆ ਜੇ ਭਾਵੇਂ ਮੰਦਾ ਆ ਜੇ, ਜਿੱਦਾਂ ਮਰਜ਼ੀ ਰਹੂਗਾ ਇਦਾਂ ਹੀ।
ਬਿਲਕੁਲ ਵੀਰੇ, ਬਿਲਕੁਲ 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 ਵੀਰੇ।
ਹਾਂਜੀ
ਵੇਖੋ ਵੀਰੇ, ਚੈੱਕ ਕਰ ਲਿਓ। ਕੀ ਬਾਤ ਹੈ ਜੀ। ਮਾਰੋ ਧਾਰਾਂ ਵੀਰੇ, ਤੁਹਾਡਾ ਭਲਾ ਹੋ ਜੇ। ਕੀ ਬਾਤ ਹੈ ਜੀ, ਇੰਨਾ ਪੋਲਾ ਚਵਾ ਲੱਗਿਆ ਵੀਰੇ।
ਹਾਂਜੀ। ਆਹ ਵੇਖੋ ਭਾਈ,
ਮਾਰੋ ਧਾਰਾਂ, ਮਾਰੋ। ਕੀ ਬਾਤ ਹੈ, ਐ ਫਰਸ਼ੀ ਸ਼ੇਕ ਕਰਨ ਤੱਕ ਹੀ ਜਾਂਦਾ ਜਵਾਬ ਵੀਰੇ। ਮੈਂ ਨਾ ਕੋਈ ਕਹਿਣ ਦੀ ਗੱਲ ਨਹੀਂ ਵੀਰੇ।
ਜਿੱਦਾਂ ਮੇਲੇ 'ਚ ਲੜਾਈ ਨਹੀਂ ਹੁੰਦੀ, ਡਾਂਗ ਚੱਲਦੀ
ਫੜਤ ਫੜਤ ਐਵੇਂ ਕਰਦੇ ਆ ਜਵਾਬ, ਐਵੇਂ ਕਰਦਾ ਨਾ ਪਟਾਕੇ ਪਾਉਂਦਾ। ਠੀਕ ਹੈ ਵੀਰੇ, ਠੀਕ ਹੈ, ਠੀਕ ਹੈ। ਇੱਕ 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 ਵਾਰੀ ਖੋਲ ਕੇ ਤੋਰਦੇ ਮਾੜੀ। ਤਾਂ ਵੇਖੋ ਵੀਰੇ, ਚਵਾ ਵੀ ਵੀਰ ਨੇ ਵਿਖਾਲ ਦਿੱਤਾ ਝੋਟੀ ਦਾ।
ਆ। ਤੋਰੀਆਂ ਇੱਕ ਮਿੰਟ ਓਏ,
ਚੰਗੀ ਸੋਹਣੀ ਝੋਟੀ ਆ ਵੀਰੇ ਕੋਲੇ। ਤਾਂ ਚਵਾ ਵੀ ਚੈੱਕ ਕਰਾ ਦਿੰਦਾ, ਬਾਕੀ ਤੋਰਾ ਇੱਕ ਵਾਰੀ ਫੇਰ ਚੈੱਕ ਕਰਾ ਦਿੰਨੇ ਆ। ਤੇ ਥਣ ਵੇਖੋ ਵੀਰੇ ਕੀ ਬਣਾਗੀ ਝੋਟੀ। ਕੀ ਬਾਤ ਹੈ ਜੀ, ਕੋਈ ਕਹਿਣ ਦੀ ਗੱਲ ਹੀ ਨਹੀਂ ਵੀਰੇ।
ਤੋਰੀ ਇੱਕ ਮਿੰਟ ਖੋਲੀ।
ਖੋਲੋ ਜੀ, ਇੱਕ ਵਾਰੀ ਤੋਰਾ ਵਿਖਾਈਏ ਝੋਟੀ ਦਾ। ਬੱਚਾ ਕੱਟਾ ਪਾਇਆ ਸੀ ਨਾ?
ਹਾਂਜੀ, ਕੱਟਾ ਦਿੱਤਾ।
ਠੀਕ ਹੈ। ਵੇਖੋ ਵੀਰਿਓ, ਕੀ ਕਹਿਣਾ ਝੋਟੀ ਦੇ।
ਮੋਨੂ ਆ ਗਿਆ ਸਕੂਲੋਂ?
ਘੁਮਾ ਲਓ ਜੀ।
ਆਇਆ ਸਕੂਲੋਂ?
ਬਸ ਪਰੇ ਹੋ ਜਾ।
ਚੱਲ ਜਾ, ਜਾਓ ਜਾ, ਆ ਗਿਆ ਨਾ ਮਾਈ ਨੇ ਤੇ
ਠੀਕ ਆ ਜੀ, ਤਾਂ ਇਹੀ ਪਸ਼ੂ ਕੋਲੇ ਆ ਗਏ ਹਨਾ?
ਭਾਜੀ, ਜਿੰਨਾ ਰੇਟ ਪਾਤਾ ਨਾ, ਦਿੰਦਾ ਨਹੀਂ ਕੋਈ, ਹਨਾ।
ਨਹੀਂ, ਵਧੀਆ ਸੋਹਣਾ ਰੇਟ ਆ ਵੀਰੇ।
ਹਾਂਜੀ ਹਾਂਜੀ, ਵੇਖੋ ਹੁਣ ਥਣ ਵਿਖਾਓ ਕੱਟੀ ਦਾ।
ਤਾਂ ਬਹੁਤ ਸੋਹਣਾ ਜੀ। ਤਾਂ ਵੇਖੋ ਵੀਰਿਓ, ਇਹੀ ਪਸ਼ੂ ਕੋਲੇ ਹਨਾ?
ਹਾਂਜੀ ਹਾਂਜੀ
ਆਪਣੇ ਕੋਲੇ ਚਾਰ ਪਸ਼ੂ ਸੀਗੇ ਹਨਾ?
ਹਾਂਜੀ।
ਤਾਂ ਵੇਖੋ ਵੀਰਿਓ, ਰੇਟ ਵੀਰ ਨੇ ਦੱਸਤੇ ਚੌਵਾਂ ਪਸ਼ੂਆਂ ਦੇ। ਚੰਗੀ ਸੋਹਣੀ ਸ਼ੌਕੀਨ ਝੋਟੀ ਆ ਇਹ ਵੀ, ਚੰਗੀ ਮੈਂਹ ਆ, ਪਤਲੇ ਚੰਮ ਦੀ ਇਹ ਵੀ, ਐ ਨਾੜਾਂ ਨੂੜਾਂ ਦੀਂਹਦੀ ਆ ਪਿੰਡੇ ਤੇ ਵੀਰੇ ਇਹਦੇ ਵੀ। ਤਾਂ ਤਾਜੀ ਸੂਈ ਆ ਰਾਤ ਦੀ। ਤਾਂ ਵੈੜਾਂ ਵੀ ਸ਼ਾਨਦਾਰ ਨੇ। ਬਾਕੀ ਹਰ ਵੀਡੀਓ 'ਚ ਇਹੋ ਬੇਨਤੀ ਹੁੰਦੀ ਆ ਵੀਰੇ, ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਜੋ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਵਿਖਾਲੀ ਜਾਵੇ ਜੀ। ਹਾਂ ਵੀਰੇ, ਇੱਕ ਵਾਰੀ ਆਪਣਾ ਐਡਰੈਸ ਦੱਸ ਦੀ।
ਐਡਰੈਸ ਭਾਜੀ, ਪਿੰਡ ਸ਼ਿਕਾਰ ਮਾਛੀਆਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ, ਫੋਨ ਨੰਬਰ 8195020851, ਨਾਮ ਜੋਬਨਪ੍ਰੀਤ ਸਿੰਘ।
ਹੈਲੋ, ਹੈਲੋ, ਹਾਂਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।